ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਪੰਜਾਬ ਸਰਕਾਰ ਦੇ ਵੱਲੋਂ ਇੱਕ ਸਖਤ ਨਿਰਦੇਸ਼ ਨੇ ਜਿਹੜੇ ਕਹਿ ਸਕਦੇ ਕਿ ਜਾਰੀ ਕੀਤੇ ਗਏ ਨੇ, ਜਾਂ ਫਿਰ ਕਹਿ ਲਈਏ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੇ ਵੱਲੋਂ ਸਿੱਧੀ ਚੇਤਾਵਨੀ ਦਿੱਤੀ ਗਈ ਹੈ। ਚੇਤਾਵਨੀ ਕਿਹਨਾਂ ਲੋਕਾਂ ਨੂੰ? ਉਹਨਾਂ ਲੋਕਾਂ ਨੂੰ ਦਿੱਤੀ ਗਈ ਹੈ ਜਿਹੜੇ ਕਿ ਧਰਨੇ ਪ੍ਰਦਰਸ਼ਨ ਕਰਦੇ ਨੇ, ਰੇਲ ਟਰੈਕ ਜਾਮ ਕਰਦੇ ਨੇ। ਤਾਂ ਧਰਨੇ ਪ੍ਰਦਰਸ਼ਨ ਕਰਨ ਵਾਲਿਆਂ ਦੀ ਹੁਣ ਖੈਰ ਨਹੀਂ, ਕਿਉਂਕਿ ਉਹਨਾਂ ਖਿਲਾਫ ਜਿਹੜੀ ਕਿ ਮਾਨ ਸਰਕਾਰ ਆ ਉਹ ਸਖਤ ਹੋ ਚੁੱਕੀ ਹੈ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰ ਸਿੱਧੀ ਚੇਤਾਵਨੀ ਦਿੱਤੀ ਹੈ ਧਰਨਾ ਪ੍ਰਦਰਸ਼ਨ ਕਰਨ ਵਾਲਿਆਂ ਨੂੰ। ਤਾਂ ਟਵੀਟ ਕਰ CM ਮਾਨ ਨੇ ਕੀ ਕੁਝ ਲਿਖਿਆ ਹੈ? CM ਮਾਨ ਨੇ ਲਿਖਿਆ ਕਿ ਪੰਜਾਬ ਦੇ ਵਿੱਚ ਸੜਕਾਂ ਰੋਕਣ ਜਾਂ ਰੇਲਾਂ ਰੋਕਣ ਜਾਂ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੇ ਅਤੇ ਰੋਜ਼ਾਨਾ ਦੇ ਕੰਮਾਂ 'ਚ ਵਿਘਨ ਪਾਉਣ ਵਾਲੇ ਕੋਈ ਵੀ ਐਲਾਨ, ਧਰਨੇ ਜਾਂ ਹੜਤਾਲਾਂ ਪਬਲਿਕ ਦੇ ਵਿਰੁੱਧ ਮੰਨੇ ਜਾਣਗੇ। ਸਾਰੀਆਂ ਸੰਸਥਾਵਾਂ, ਜਥੇਬੰਦੀਆਂ ਤੇ ਯੂਨੀਅਨਾਂ ਧਿਆਨ ਦੇਣ, ਵਿਰੋਧ ਕਰਨ ਦੇ ਹੋਰ ਵੀ ਤਰੀਕੇ ਹਨ, ਸਿਰਫ ਲੋਕਾਂ ਨੂੰ ਤੰਗ ਕਰਨਾ ਸਹੀ ਨਹੀਂ, ਵਰਨਾ ਸਖਤ ਕਾਨੂੰਨੀ ਕਾਰਵਾਈ ਲਈ ਤਿਆਰ ਰਹਿਣ। ਪੰਜਾਬ ਦੇ ਮਿਹਨਤੀ ਲੋਕਾਂ ਦੇ ਹਿੱਤ 'ਚ ਜਾਰੀ। ਤਾਂ ਇਹ CM ਮਾਨ ਨੇ ਟਵੀਟ ਕਰ ਲਿਖਿਆ ਤੇ ਸਿੱਧੀ ਚੇਤਾਵਨੀ ਦਿੱਤੀ ਗਈ ਹੈ। ਤਾਂ ਇਸ ਸਾਰੇ ਮਸਲੇ ਤੇ ਗੱਲਬਾਤ ਕਰਨ ਦੇ ਲਈ ਫੋਨ ਲਾਈਨ ਤੇ ਜੁੜ ਚੁੱਕੇ ਨੇ ਸਿਆਸੀ ਮਾਹਰ ਪ੍ਰੀਤਮ ਸਿੰਘ ਖਾਨਪੁਰ, ਜਿਨ੍ਹਾਂ ਨੂੰ ਅਸੀਂ ਅਕਸਰ ਹੀ ਵੱਖ-ਵੱਖ ਮੁੱਦਿਆਂ ਤੇ ਫੋਨ ਲਾਈਨ ਤੇ ਲੈਂਦੇ ਆ ਤੇ ਇਹ ਭਰਪੂਰ ਜਾਣਕਾਰੀ ਜਿਹੜੀ ਕਿ ਸਾਡੇ ਦਰਸ਼ਕਾਂ ਤੱਕ ਪਹੁੰਚਾਉਂਦੇ ਨੇ। ਤਾਂ ਪ੍ਰੀਤਮ ਸਿੰਘ ਖਾਨਪੁਰ ਜੀ, ਤੁਹਾਡਾ ਪਹਿਲਾਂ ਤਾਂ ਮੈਂ ਸਵਾਗਤ ਕਰਦੀ ਹਾਂ, ਤੁਸੀਂ ਸਮਾਂ ਕੱਢਿਆ ਸਾਡੇ ਲਈ, ਅਤੇ ਕੀ ਕਹਿਣਾ ਚਾਹੋਗੇ ਜੋ ਅੱਜ ਦਾ ਮਸਲਾ ਹੈ, CM ਮਾਨ ਨੇ ਚੇਤਾਵਨੀ ਦਿੱਤੀ ਹੈ?
ਈਸ਼ਾ ਜੀ, ਮੇਰੇ ਵੱਲੋਂ ਸਮੁੱਚੇ ਟਾਈਮ ਟੀਵੀ ਵੇਖਣ ਤੇ ਸੁਣਨ ਵਾਲੇ ਸਰੋਤਿਆਂ ਨੂੰ ਤੇ ਆਪ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਈਸ਼ਾ ਜੀ, ਜੋ ਤੁਸੀਂ ਇਹ ਪੁਆਇੰਟ ਚੁੱਕਿਆ ਕਿ ਪੰਜਾਬ ਦੇ cm bhagwant mann ਜੀ ਨੇ ਕੱਲ ਇੱਕ ਬਹੁਤ ਸਖਤ ਫੈਸਲਾ ਲਿਆ ਇਹ ਮੈਂ ਸਮਝਦਾ ਇੱਕ ਇਹ ਲੋਕਤੰਤਰ ਦੇ ਵਿਰੁੱਧ ਹੈ, ਕਿਉਂਕਿ ਹਰ ਇਨਸਾਨ ਨੂੰ ਸਾਡੇ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਹੈ ਕਿ ਆਪਣਾ ਹੱਕ ਦਿੱਤਾ ਹੈ ਕਿ ਆਪਣੇ ਹੱਕਾਂ ਦੇ ਲਈ ਉਹ ਸ਼ਾਂਤਮਈ ਰੋਸ ਮੁਜ਼ਾਹਰਾ ਕਰ ਸਕਦੇ ਜਿਹੜਾ ਧਰਨਾ ਕੁਝ ਸਮੇਂ ਪਹਿਲਾਂ ਦਿੱਲੀ 1 ਸਾਲ 1 ਮਹੀਨਾ ਲੱਗਿਆ ਰਿਹਾ ਉਸ ਧਰਨੇ ਨੇ ਸੈਂਟਰ ਦੇ ਨੱਕ ਦੇ ਵਿੱਚ ਦਮ ਲਿਆ ਦਿੱਤਾ ਤੇ ਉਹੀ ਧਰਨੇ ਨੂੰ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਇਹ ਕਿਹਾ ਕਿ ਅਸੀਂ ਤਾਂ ਫੈਸਲਾ ਵਧੀਆ ਕੀਤਾ, ਇਹ ਸਾਡੇ ਤੋਂ ਗਲਤੀ ਹੋਈ ਹੈ, ਅਸੀਂ ਉਹ ਤਿੰਨੇ ਕਾਲੇ ਕਾਨੂੰਨ ਵਾਪਸ ਲੈਂਦੇ ਹਾਂ ਤੇ ਤੁਹਾਡੀਆਂ ਜਿਹੜੀਆਂ MSP ਦੀ ਜਾਂ ਬਿਜਲੀ ਦੀਆਂ ਜਾਂ ਹੋਰ ਮੰਗਾਂ ਨੇ ਉਹਨਾਂ ਵਾਸਤੇ ਅਸੀਂ ਜਲਦੀ ਫੈਸਲਾ ਕਮੇਟੀ ਬਣਾਵਾਂਗੇ।
ਜੀ, ਜੀ। ਜੀ, ਜੀ।
ਪਰ ਹੋਇਆ ਕੁਛ ਨਹੀਂ। ਬੜੀ ਆਸ ਕੀਤੀ, ਬੜਾ ਸੋਚਿਆ ਵੀ ਸ਼ਾਇਦ ਪ੍ਰਾਈਮ ਮਿਨਿਸਟਰ ਇਹਦੇ ਬਾਰੇ ਸੋਚਣਗੇ, ਮੀਟਿੰਗਾਂ ਹੋਈਆਂ ਪਰ ਕੋਈ ਹੱਲ ਨਹੀਂ ਲੱਭਿਆ, ਕੁਛ ਪੱਲੇ ਨਹੀਂ ਪਿਆ। ਅਖੀਰ ਨੂੰ ਦੁਬਾਰਾ ਦੂਜਾ ਮੋਰਚਾ ਕਿਸਾਨਾਂ ਨੇ ਆਪਣੇ ਸ਼ੰਭੂ ਅਤੇ ਖਨੌਰੀ ਉੱਥੇ ਲਾਇਆ, ਖਨੌਰੀ ਲਾਇਆ।
ਖਨੌਰੀ ਬਾਰਡਰ
ਉਹ ਖਨੌਰੀ ਦੇ ਵਿੱਚ ਵੀ ਕਈ ਸਾਡੇ ਕਿਸਾਨ ਵਰਕਰ ਸ਼ਹੀਦ ਹੋਏ, ਨੌਜਵਾਨ ਸ਼ਹੀਦ ਹੋਏ, ਪਰ ਮਸਲਾ ਹੱਲ ਨਹੀਂ ਹੋਇਆ। ਸਗੋਂ ਗੱਲਬਾਤ ਕਰਨ ਦੇ ਬਹਾਨੇ ਦੇ ਨਾਲ ਇਹਨਾਂ ਲੀਡਰਾਂ ਨੂੰ ਚੰਡੀਗੜ੍ਹ ਬੁਲਾਇਆ ਗਿਆ ਤੇ ਚੰਡੀਗੜ੍ਹ ਬੁਲਾਉਣ ਤੋਂ ਵਾਪਸੀ ਦੇ ਉੱਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਤੇ ਤਸ਼ੱਦਦ ਕੀਤਾ ਗਿਆ ਅਤੇ ਜਿੱਥੇ ਇਹ ਧਰਨੇ ਲੱਗੇ ਸੀ ਖਨੌਰੀ ਤੇ ਸ਼ੰਭੂ, ਖਾਸ ਕਰਕੇ ਸ਼ੰਭੂ, ਜੋ ਉੱਥੇ ਕਿਸਾਨਾਂ ਦਾ ਧਰਨੇ ਦੇ ਉੱਤੇ ਸਮਾਨ ਸੀ, ਟਰਾਲੀਆਂ ਸੀ, ਏਸੀ ਸੀਗੇ, ਗੈਸ ਸਿਲੰਡਰ ਸੀਗੇ, ਜੋ ਘਰੇਲੂ ਸਮਾਨ ਹੁੰਦੇ ਜਿਵੇਂ ਬੰਦਾ ਰਹਿੰਦਾ, ਉਹ ਸਮਾਨ ਇਹਨਾਂ ਨੇ ਉਸ ਹਲਕੇ ਦੇ MLA ਦੀ ਡਿਊਟੀ ਲਾਤੀ ਕਿ ਅਸੀਂ ਇਹਨਾਂ ਨੂੰ ਅਰੈਸਟ ਕਰਦੇ ਹਾਂ, ਤੁਸੀਂ ਆਪਣੇ ਬੰਦੇ ਜਿਹੜੇ ਤੁਹਾਡੇ ਪਾਰਟੀ ਦੇ ਬੰਦੇ ਨੂੰ ਕਹੋ ਵੀ ਆਪਣੇ ਟਰੈਕਟਰ ਟਰਾਲੀਆਂ ਤੋਂ ਹਟਾ ਲੈਣ, ਇੱਕ ਪਾਸੇ ਲੈ ਜਾਣ ਉਹਨਾਂ ਇੱਕ ਪਾਸੇ ਲਿਜਾਣ ਦੇ ਬਹਾਨੇ 700-800 ਟਰਾਲੀ ਜਿਹੜੀ ਉੱਥੇ ਖੜੀ ਸੀ, ਜਿਹੜੀ ਕਿ ਜਿਹੜੇ ਪਟਿਆਲੇ ਤੋਂ ਬਾਹਰਲੇ ਲੋਕ, ਸੰਗਰੂਰ ਦੇ, ਬਠਿੰਡੇ ਦੇ, ਅਲੱਗ ਜ਼ਿਲ੍ਹਿਆਂ ਦੇ, ਉਹਨਾਂ ਦੀਆਂ ਟਰਾਲੀਆਂ, ਸਾਰਾ ਸਮਾਨ ਇਹਨਾਂ ਦੇ ਵਰਕਰਾਂ ਨੇ ਖੁਰਦ ਕਰਤਾ।
ਜੀ, ਜੀ।
ਇੱਥੇ ਤੱਕ ਕਿ ਇਹਨਾਂ ਦੇ MLA ਦਾ, ਇਹਨਾਂ ਦੇ ਵਰਕਰਾਂ ਦਾ ਨਾਮ ਵੀ ਆਇਆ, ਪਰ ਕੋਈ ਕਾਰਵਾਈ ਨਹੀਂ ਹੋਈ। ਹੁਣ ਹਟ ਕੇ ਕਿਸਾਨ ਯੂਨੀਅਨ ਨੇ 6 ਤਰੀਕ ਨੂੰ ਸ਼ੰਭੂ ਦੇ ਵਿੱਚ ਦੁਬਾਰਾ ਮੋਰਚਾ ਸ਼ੁਰੂ ਕਰਨ ਦਾ ਜੋ ਐਲਾਨ ਕੀਤਾ ਸੀਗਾ, ਉਸ ਐਲਾਨ ਨੂੰ ਮੁੱਖ ਰੱਖਦੇ ਹੋਏ ਆਪਣੀ, ਮੈਂ ਸਮਝਦਾ, ਚਮੜੀ ਬਚਾਉਣ ਲਈ, ਕਿਉਂਕਿ ਕਿਸਾਨ ਇਸ ਟਾਈਮ ਰੋਹ ਦੇ ਵਿੱਚ ਹੈ। ਜੇ ਕਿਸੇ ਸ਼ੇਰ ਨੂੰ ਕੱਟਣ ਨੂੰ ਜ਼ਖਮੀ ਕਰ ਦੋ ਨਾ, ਉਹ ਜ਼ਖਮੀ ਹੋਇਆ ਸ਼ੇਰ ਇੱਕ ਆਮ ਸ਼ੇਰ ਨਾਲੋਂ ਜ਼ਿਆਦਾ ਖਤਰਨਾਕ ਹੁੰਦਾ। ਅੱਜ ਕਿਸਾਨ, ਹਰ ਕਿਸਾਨ, ਹਰ ਕਿਸਾਨੀ ਨਾਲ ਸੰਬੰਧ ਰੱਖਣ ਵਾਲਾ ਜ਼ਖਮੀ ਹੋਇਆ ਹੋਇਆ, ਕਿਉਂਕਿ ਉਹਨਾਂ ਦੇ ਨਾਲ ਇੱਕ ਗੋਝਾ ਮਖੌਲ ਕੀਤਾ ਜਾ ਰਿਹਾ, ਉਹਨਾਂ ਦੇ ਜ਼ਖਮਾਂ ਦੇ ਉੱਤੇ ਮੱਲਮ ਲਾਉਣ ਦੀ ਬਜਾਏ ਵਿੱਚ ਸੂਈਆਂ ਚੋਭੀਆਂ ਜਾ ਰਹੀਆਂ।
ਪਰ ਪੰਜਾਬ ਸਰਕਾਰ ਦਾ ਇਹ ਕਹਿਣਾ ਹੈ ਕਿ ਵਿਰੋਧ ਪ੍ਰਦਰਸ਼ਨ ਜਿਹੜੇ ਕਿ ਸ਼ਾਂਤਮਈ ਤਰੀਕੇ ਨਾਲ ਕੀਤਾ ਜਾਵੇ ਜਾਂ ਫਿਰ ਹੋਰ ਵੀ ਬਹੁਤ ਸਾਰੇ ਢੰਗ ਨੇ ਵਿਰੋਧ ਪ੍ਰਦਰਸ਼ਨ ਕਰਨ ਦੇ, ਤੇ ਜੇਕਰ ਕਿਸਾਨਾਂ ਦੀ ਮੰਗ ਕੇਂਦਰ ਸਰਕਾਰ ਕੋਲ ਹੈ ਤਾਂ ਫਿਰ ਉਹ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰਨ, ਤਾਂ ਪੰਜਾਬ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ।
ਬਿਲਕੁਲ ਸਹੀ ਗੱਲ ਹੈ। ਜਿੰਨੇ ਹੁਣ ਤੱਕ ਕਿਸਾਨੀ ਅੰਦੋਲਨ ਹੋਏ ਨੇ, ਮੈਨੂੰ ਦੱਸੋ ਵੀ ਇੱਕ ਵੀ ਕੋਈ ਅੰਦੋਲਨ ਭਾਵੁਕ ਹੋਇਆ ਹੋਵੇ ਜਾਂ ਕੋਈ ਤੋੜ ਫੋੜ ਕੀਤੀ ਹੋਏ ਹੋਵੇ। ਤੇ ਇਸ ਕਰਕੇ ਕੱਲ ਇਹਨਾਂ ਨੇ ਉਹ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤੇ ਕਾਕਾ ਤੇ ਹੋਰ ਬਹੁਤ ਸਾਰੇ ਆਗੂਆਂ ਦੇ ਘਰਾਂ ਦੇ ਉੱਤੇ ਛਾਪੇ ਮਾਰੇ ਜਾ ਰਹੇ ਨੇ। ਉਹ ਆਗੂ ਰੂਹ ਪੋਸ਼ ਹੋ ਗਏ ਨੇ, ਕਈਆਂ ਨੂੰ ਘਰਾਂ ਵਿੱਚ ਰਹਿ ਕਰਦਾ। ਦੂਜਾ, 7 ਤਰੀਕ ਨੂੰ ਕਿਸਾਨਾਂ ਨੇ ਐਲਾਨ ਕੀਤਾ ਸੀ ਕਿ ਅਸੀਂ ਅੰਮ੍ਰਿਤਸਰ ਸਾਹਿਬ ਦੇ ਰੇਲਵੇ ਸਟੇਸ਼ਨ ਦੇ ਉੱਤੇ ਧਰਨਾ ਦੇਵਾਂਗੇ ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ, ਦੂਜਾ ਸਾਡੇ ਦੇਸ਼ ਦੇ ਜੇ ਹਾਲਾਤ ਨੇ ਉਹ ਬਹੁਤ ਮਾੜੇ ਨੇ, ਕਿਉਂਕਿ ਕਸ਼ਮੀਰ ਦੇ ਵਿੱਚ, ਪਹਿਲਗਾਮ ਦੇ ਵਿੱਚ 25-26 ਲੋਕਾਂ ਨੂੰ ਮਾਰਿਆ।
ਜੀ।
ਦੂਜੇ ਪਾਸੇ ਪਾਕਿਸਤਾਨ ਤੇ ਹਿੰਦੁਸਤਾਨ ਦੀਆਂ ਫੌਜਾਂ ਇੱਕ ਦੂਜੇ ਦੇ ਸਾਹਮਣੇ ਅੜੀਆਂ ਹੋਈਆਂ ਨੇ, ਤੇ ਇੱਕ ਪਾਸੇ ਇਹ ਸਰਕਾਰ ਆਪਣੇ ਲੋਕਾਂ ਦੇ ਤਸ਼ੱਦਦ ਕਰਕੇ ਉਹਨਾਂ ਨੂੰ ਹੋਰ ਉਹ ਕਰ ਰਹੀ ਹੈ। ਇਸ ਲਈ ਇਹਨਾਂ ਦਾ ਮਸਲਾ ਹੱਲ ਕਰਨਾ ਚਾਹੀਦਾ। ਕਈ ਮਸਲੇ ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਜਿਹਦੇ ਬਾਰੇ ਅੱਜ ਕੱਲ ਸਰ ਪਾਰਟੀ ਮੀਟਿੰਗ ਵੀ ਹੋਈ ਸੀ, ਸਾਰਿਆਂ ਨੇ ਉਹਦੇ ਵਿੱਚ ਸ਼ਮੂਲੀਅਤ ਕੀਤੀ।
ਜੀ,
ਅੱਜ ਪਾਰਲੀਮੈਂਟ, ਅੱਜ ਵਿਧਾਨ ਸਭਾ ਦੇ ਵਿੱਚ ਸੈਸ਼ਨ ਸਪੈਸ਼ਲ ਬੁਲਾਇਆ ਹੋਇਆ, ਉਹ ਸੈਸ਼ਨ ਚੱਲ ਰਿਹਾ ਹੈ, ਉਹਦੇ ਵਿੱਚ ਕੀ ਰੁਕ ਹੁੰਦਾ ਹੈ। ਮੈਂ ਸਮਝਦਾ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਪਾਣੀਆਂ ਦੇ ਰਾਖੇ ਬਣੇ ਸੀ, ਪਰ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਆਪਣੀ ਸਰਕਾਰ, ਸੈਂਟਰ 'ਚ ਵੀ ਕਾਂਗਰਸ ਸਰਕਾਰ ਸੀ, ਉਹਨੂੰ ਚੈਲੰਜ ਕੀਤਾ ਸੀਗਾ ਕਿ ਅਸੀਂ ਪਾਣੀ ਦੀ ਇੱਕ ਬੂੰਦ ਵੀ ਨਹੀਂ ਜਾਵੇ। ਉਹਨਾਂ ਨੇ ਇੱਕ ਖੁੱਲਾ ਚੈਲੰਜ ਸੀ, ਉਹਨਾਂ ਨੂੰ ਪਤਾ ਸੀ ਕਿ ਸਾਡੀ ਸਰਕਾਰ ਤੋੜੀ ਵੀ ਜਾ ਸਕਦੀ ਹੈ, ਸਾਨੂੰ ਬਦਲਿਆ ਵੀ ਜਾ ਸਕਦਾ, ਲੇਕਿਨ ਉਹਨਾਂ ਨੇ ਪਾਣੀ ਦੇ ਹਿੱਤਾਂ ਦੇ ਲਈ ਆਪਣੀ ਕੁਰਸੀ ਦੀ ਪਰਵਾਹ ਨਹੀਂ ਕੀਤੀ। ਉਸੇ ਦੀ ਰੀਸ ਹੁਣ ਇਹ ਕਰਨ ਲੱਗੇ ਕਿ ਜੇ ਪਾਣੀਆਂ ਦਾ ਰਾਖਾ ਕੈਪਟਨ ਅਮਰਿੰਦਰ ਸਿੰਘ ਬਣ ਸਕਦਾ, ਭਗਵੰਤ ਮਾਨ ਕਿਉਂ ਨਹੀਂ ਬਣ ਸਕਦਾ ਹੈਗਾ? ਪਰ ਇਹ ਗੱਲਾਂ ਬਾਤੀ ਨਹੀਂ ਹੋਣਾ ਹੈਗਾ, ਕਿਉਂਕਿ ਪੰਜਾਬ ਦੀ ਸਾਰੇ ਜਿੰਨੇ ਹੱਕ ਸੀ ਪੰਜਾਬ ਦੇ, ਪਾਣੀਆਂ ਦੇ ਹੱਕ ਖਤਮ ਹੋ ਗਏ, ਬੀਐਮਬੀ ਸਾਡੇ ਕੋਲੋਂ ਖੋਹ ਲਈ, ਚੰਡੀਗੜ੍ਹ ਸਾਡੇ ਕੋਲ ਨਹੀਂ ਹੈਗਾ, ਪੰਜਾਬੀ ਬੋਲਦੇ ਲੱਗ, ਇਹ ਸਾਰੇ ਹੀ ਲੀਡਰ, ਪਤਾ ਇਹ ਕਹਾਂਗਾ, ਇਹ ਲੀਡਰ ਭੁੱਖੇ ਚੌਧਰ ਦੇ ਜਨਤਾ ਨੂੰ ਖਾਣਾ ਚਾਹੁੰਦੇ ਨੇ। ਇਹ ਸਭ ਕੁਰਸੀ ਦੇ ਭੁੱਖੇ ਨੇ, ਜਿਨ੍ਹਾਂ ਨੇ ਰਾਜ ਕੀਤਾ ਇੰਨੇ ਇੰਨੇ ਸਾਲ ਸੈਂਟਰ ਦੇ ਵਿੱਚ, ਸਰਕਾਰਾਂ ਦੇ ਨਾਲ ਮੰਤਰੀ ਵੀ ਰਹੇ, ਆਪਣਾ ਆਨੰਦ ਵੀ ਭੋਗਿਆ। ਕੀ ਉਹ ਮਸਲੇ ਹੱਲ ਨਹੀਂ ਸੀ ਕਰਾ ਸਕਦੇ? ਕੀ ਉਹ ਇਸ ਟਾਈਮ ਕਹਿ ਰਹੇ, ਅੱਜ ਉਹ ਕਹਿ ਰਹੇ ਨੇ ਕਿ ਨਹੀਂ ਸੈਂਟਰ ਦੀ ਸਰਕਾਰ ਹੈ ਜੀ, ਇਹ ਪੰਜਾਬ ਦੇ ਹੱਕਾਂ ਨੂੰ ਦੱਬ ਕੇ ਰੱਖਦੀ ਹੈ, ਇਹ ਪੰਜਾਬ ਦੀ ਦੁਸ਼ਮਣ ਹੈ, ਇਹ ਵੈਰੀ ਹੈ। ਜੇ ਤਾਂ ਇਹਨਾਂ ਨੂੰ ਕੁਰਸੀ ਮਿਲ ਜਾਏ ਇਹ ਤਾਂ ਬਹੁਤ ਵਧੀਆ ਸੈਂਟਰੀ ਸਰਕਾਰ, ਆਪਣੀਆਂ ਮੰਗਾਂ ਭੁੱਲੇ ਜਾਂਦੇ ਨੇ ਔਰ ਉਹ ਠੰਡੇ ਬਸਤੇ ਵਿੱਚ ਪਾ ਦਿੰਦੇ ਨੇ। ਜਦੋਂ ਸਰਕਾਰ ਨਹੀਂ ਹੁੰਦੀ ਉਸ ਤਰ੍ਹਾਂ ਫਿਰ ਇਹ ਉੱਚੀ ਉੱਚੀ ਚਿਘਿਆੜਾ ਮਾਰਦੇ ਨੇ ਵੀ ਆਹ ਸਾਡੇ ਨਾਲ ਦੂਜੇ ਸ਼ਹਿਰੀ ਆਹ ਹੁੰਦਾ ਵਰਤਾਓ ਹੋ ਰਿਹਾ ਹੈ, ਸਾਡੀਆਂ ਹੱਕਾਂ ਨਹੀਂ ਮੰਨੀਆਂ ਜਾਣੀਆਂ। ਇਸ ਲਈ ਮੈਂ ਤਾਂ ਇਹ ਗੱਲ ਕਹਾਂਗਾ, ਇਹ ਜੋ ਮਸਲੇ ਨੇ ਪੰਜਾਬ ਦੇ, ਸਮੁੱਚੇ ਹਰ ਇੱਕ ਪੰਜਾਬੀ ਦੇ ਮਸਲੇ ਨੇ, ਪੰਜਾਬ 'ਚ ਰਹਿਣ ਵਾਲੇ ਹਰ ਜਾਤੀ ਦੇ ਮਸਲੇ ਨੇ, ਇਹਨਾਂ ਨੂੰ ਸਾਨੂੰ ਪਾਰਟੀਆਂ ਤੋਂ ਉੱਪਰ ਉੱਠ ਕੇ ਹੱਲ ਕਰਨਾ ਚਾਹੀਦਾ। ਧਰਨਿਆਂ ਦੇ ਜਿਹੜੇ ਹੱਕ ਨੇ ਇਹ ਖੋਹਣੇ ਨਹੀਂ ਚਾਹੀਦੇ। ਸ਼ਾਂਤਮਈ ਧਰਨਾ ਕਰਦਾ ਹਰ ਇੱਕ ਨੂੰ ਹੱਕ ਹੈ, ਲੇਕਿਨ ਤੋੜ ਫੋੜ ਕਰਦਾ ਕਿਸੇ ਨੂੰ ਵੀ ਕੋਈ ਹੱਕ ਨਹੀਂ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਪ੍ਰੀਤਮ ਸਿੰਘ ਜੀ, ਤੁਸੀਂ ਸਾਡੇ ਨਾਲ ਜੁੜੇ ਹੋ ਤੇ ਤਮਾਮ ਜਾਣਕਾਰੀ ਦਿੱਤੀ।
ਤੁਹਾਡਾ ਵੀ ਜੀ ਬਹੁਤ ਧੰਨਵਾਦ, ਸਮੁੱਚੇ ਸਰੋਤਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਪੰਜਾਬ ਸਰਕਾਰ ਦੇ ਵੱਲੋਂ Warning ਦਿੱਤੀ ਗਈ ਹੈ ਕਿ ਜੇਕਰ ਹੁਣ ਕੋਈ ਧਰਨਾ ਪ੍ਰਦਰਸ਼ਨ ਕਰੇਗਾ ਜਾਂ ਫਿਰ ਰੇਲ ਟਰੈਕ ਜਾਮ ਕਰੇਗਾ ਤਾਂ ਉਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਤਾਂ ਹੁਣ ਦੇਖਣਾ ਹੋਵੇਗਾ ਕਿ ਜਿਹੜਾ ਦੂਜੇ ਪਾਸੇ ਕਿਸਾਨ ਆਗੂਆਂ ਦੇ ਵੱਲੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵੱਲੋਂ ਜਿਹੜਾ ਕਿ 6 ਮਈ ਨੂੰ, ਯਾਨੀ ਕਿ ਭਲਕੇ ਸ਼ੰਭੂ ਬਾਰਡਰ ਮੁੜ ਧਰਨਾ ਦੇਣ ਦਾ ਐਲਾਨ ਕੀਤਾ ਗਿਆ ਤੇ ਪਰਸੋਂ ਯਾਨੀ ਕਿ 7 ਮਈ ਨੂੰ ਅੰਮ੍ਰਿਤਸਰ ਵਿਖੇ ਰੇਲ ਟਰੈਕ ਜਾਮ ਕਰਨ ਦਾ ਐਲਾਨ ਕੀਤਾ ਗਿਆ। ਤਾਂ ਇਸੇ ਵਿਚਾਲੇ ਪੰਜਾਬ ਸਰਕਾਰ ਦੀ ਸਿੱਧੀ ਚੇਤਾਵਨੀ ਵੀ ਦਿੱਤੀ ਗਈ ਹੈ, ਸਿੱਧੀ ਚੇਤਾਵਨੀ ਟਵੀਟ ਕਰ ਦਿੱਤੀ ਗਈ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿਸਾਨ ਜਿਹੜਾ ਕਿ ਆਪਣਾ ਮੁੜ ਤੋਂ ਧਰਨਾ ਪ੍ਰਦਰਸ਼ਨ ਕੱਲ ਨੂੰ ਸ਼ੰਭੂ ਬਾਰਡਰ ਤੇ ਲਗਾਉਂਦੇ ਹਨ ਜਾਂ ਫਿਰ ਨਹੀਂ, ਤਾਂ ਹੁਣ ਆਉਣ ਵਾਲਾ ਸਮੇਂ ਦੱਸੇਗਾ। ਦੇਖਦੇ ਰਹੋ Chardikla Time TV. ਧੰਨਵਾਦ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।